ਮੈਂ ਕਿਹਾ ਇਹ ਸਵਾਲ ਉਦੋਂ ਕਰਿਓ, ਮੈਂ ਅਕਾਲੀ ਦਲ ਚ ਹੈਗਾ ਤੇ ਬ- ਜਦੋਂ ਮੈਂ ਗਿਆ ਉਦੋਂ ਸਵਾਲ ਕਰਿਓ ਨਾ, ਐਵੇਂ ਮੈਨੂੰ ਭੇਜੀ ਜਾਂਦੇ ਆ ਮੱਲੋ ਮੱਲੀ ਤੁਸੀਂ।
ਅੱਛਾ ਜੀ।
ਨਹੀਂ, ਕਿਹਾ ਜਾ ਰਿਹਾ
ਪਾਰਟੀ ਪ੍ਰਧਾਨ
ਨਹੀਂ ਚੱਲ ਬਸ, ਨੋ ਕਮੈਂਟ, thank you. ਉਹ ਉਹਨਾਂ ਤੋਂ ਸਵਾਲ ਪੁੱਛੋ, ਮੈਂ ਤਾਂ ਉਹ- ਉਹਨਾਂ ਦੀ ਇੰਡੀਪੈਂਡੈਂਟ ਆ, ਉਹ ਕਿਹੜਾ ਬੱਚੇ ਆ, ਬਾਲਗ ਥੋੜ੍ਹਾ।
ਅੱਛਾ ਜੀ।
ਉਹਨਾਂ ਨਾਲ ਗੱਲ ਕਰ ਰਹਾ।
ਫਿਰ ਵੀ ਪਰਿਵਾਰ ਦੇ ਮੈਂਬਰ ਸੀ, ਤੁਹਾਡੇ ਨਾਲ ਕੋਈ ਗੱਲ?
ਨਹੀਂ ਹੈਗੇ, ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰ ਹੀ ਆ, ਹੁਣ ਕਿਹੜਾ ਬਾਹਰ ਆ ਮੈਂਬਰੀ ਤੋਂ।
ਠੀਕ ਹੈ ਜੀ।
ਮੈਂਬਰ ਹੀ ਆ। ਕੋਈ ਗੱਲ ਨਹੀਂ, ਫਿਰ ਕਿ ਪਾਰਟੀ ਹੈ, ਭਾਵੇਂ ਕਿਸੇ ਨੂੰ ਚੇਂਜ ਕਰ ਸਕਦੀ ਹੈ। ਸੁਖਬੀਰ ਜੀ ਪ੍ਰਧਾਨ ਹੈ ਪਾਰਟੀ ਦੇ, ਮਾਲਕ ਨੇ, ਕਿਸੇ ਨੂੰ ਵੀ ਲਾ ਸਕਦੇ ਆ, ਉਹਨਾਂ ਦਾ ਅਧਿਕਾਰ ਹੈ ਇਹ। ਉਹਦੇ ਤੇ ਸਾਡਾ ਕਿੰਤੂ ਪਰੰਤੂ ਥੋੜ੍ਹਾ ਕੋਈ।
ਕਿਤੇ ਨਾ ਕਿਤੇ ਇਹ ਨਹੀਂ ਗਾ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ ਕਿ ਪਰਿਵਾਰ ਦੇ ਨਾਲ ਜਾਂ ਪਾਰਟੀ ਨਾਲ?
ਨਹੀਂ, ਕੋਈ ਪ੍ਰੋਬਲਮ ਸੱਚੇ ਸੱਚੇ ਪਾਤਸ਼ਾਹ ਨਾ ਪ੍ਰੋਬਲਮ ਖੜੀ ਕਰੇ, ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ। ਇੱਕ ਵਾਹਿਗੁਰੂ ਨਾਲ ਰਵੇ, ਬਾਕੀ ਸਭ ਠੀਕ ਹੈ। ਗੁਰੂ ਦੇ ਦਰਸ਼ਨ ਹੋ ਗਏ, ਸੰਗਤ ਦੇ ਦਰਸ਼ਨ ਹੋ ਗਏ, ਐਡੀ ਵੱਡੀ ਪ੍ਰੈਸ ਹੈ ਜਿਹੜੀ ਤੀਜੀ ਅੱਖ ਹੈ ਮੀਡੀਆ ਦੀ, ਉਹ ਵੀ ਸਮਝ ਲੈ, ਉਹਦੇ ਵੀ ਦਰਸ਼ਨ ਹੋ ਗਏ। ਬਹੁਤ ਧੰਨਵਾਦ। ਹੋਰ ਦੱਸੋ।
ਮਲੂਕਾ ਸਾਹਿਬ, ਅਹ, ਕੀ ਕਹੋਗੇ ਚੌਵੀ ਦੀ?
ਕੁਛ ਨਹੀਂ, ਨੋ ਕਮੈਂਟ ਹੈ ਹਲੇ ਤਾਂ, ਫਿਰ ਦੱਸਾਂਗੇ।
ਨਹੀਂ, ਜੋ ਮਾਹੌਲ ਬਣਾ ਹੈ?
ਮਾਹੌਲ ਵਧੀਆ, ਅਕਾਲੀ ਦਲ ਦੇ ਹੱਕ 'ਚ ਵਧੀਆ ਮਾਹੌਲ ਬਣਿਆ ਵਾ।
ਤੇ ਅਹ, ਪਰਮਪਾਲ ਜੀ ਦੇ ਵੀ ਜਿਹੜਾ ਹੈਗਾ।
ਉਹ ਉਹਨਾਂ ਤੋਂ ਸਵਾਲ ਪੁੱਛੋ, ਮੈਂ ਤਾਂ ਉਹ- ਉਹਨਾਂ ਦੀ ਇੰਡੀਪੈਂਡੈਂਟ ਆ, ਉਹ ਕਿਹੜਾ ਬੱਚੇ ਆ, ਬਾਲਗ ਥੋੜ੍ਹਾ।
ਅੱਛਾ ਜੀ।
ਉਹਨਾਂ ਨਾਲ ਗੱਲ ਕਰ ਰਹਾ।
ਫਿਰ ਵੀ ਪਰਿਵਾਰ ਦੇ ਮੈਂਬਰ ਸੀ, ਤੁਹਾਡੇ ਨਾਲ ਕੋਈ ਗੱਲ?
ਨਹੀਂ ਹੈਗੇ, ਹੁਣ ਵੀ ਸਾਡੇ ਪਰਿਵਾਰ ਦੇ ਮੈਂਬਰ ਹੀ ਆ, ਹੁਣ ਕਿਹੜਾ ਬਾਹਰ ਆ ਮੈਂਬਰੀ ਤੋਂ।
ਠੀਕ ਹੈ ਜੀ।
ਮੈਂਬਰ ਹੀ ਆ।
ਮਲੂਕਾ ਮਲੂਕਾ ਸਾਹਿਬ, ਕਿਤੇ ਨਾ ਕਿਤੇ ਉਂਗਲ ਚੱਕੀ ਜਾਂਦੀ ਸੀਗੀ ਇਸ ਗੱਲ ਦੇ ਉੱਪਰ, ਤੁਸੀਂ ਵੀ ਟੀਕਾ ਟਿੱਪਣੀ ਕਰਦੇ ਰਹੇ ਹੋ ਦਲ ਬਦਲਣ ਦੇ ਉੱਪਰ, ਪਰ ਪਰਿਵਾਰਕ ਤੌਰ ਦੇ ਉੱਪਰ ਹੀ ਜਦੋਂ ਤੁਹਾਡਾ-
ਨਹੀਂ ਨਹੀਂ, ਪਰ ਕੋਈ ਪਰਿਵਾਰ ਦੇ ਤੌਰ ਤੇ ਜੇ ਕੋਈ ਕਰਦਾ ਹੈ ਤੇ ਮੈਂ ਉਹ ਤਾਂ ਸਾਰਿਆਂ ਦੇ ਸਾਹਮਣੇ ਹੀ ਹੈ, ਕੋਈ ਲੁੱਕ ਲਪੇਟੀ ਤਾਂ ਗੱਲ ਹੈ ਨਹੀਂ ਗੀ। ਜੇ ਕਹੀਏ ਵੀ ਕੋਈ ਲੁੱਕ ਲਪੇਟੀ ਹੈ ਕਿਸੇ ਨੂੰ, ਜਾਂ ਤਾਂ ਕੋਈ ਸਾਡੇ ਕੋਲੇ ਕਿਸੇ ਦੀ ਕੋਈ ਸ਼ਿਕਾਇਤ ਆਉਂਦੀ, ਅਸੀਂ ਉਹਦੇ ਖਿਲਾਫ ਕਾਰਵਾਈ ਕਰ ਲੈਂਦੇ ਜਿਹਦੇ ਖਿਲਾਫ ਸ਼ਿਕਾਇਤ ਆਉਂਦੀ, ਤੇ ਆਪੇ ਅਗਲਾ ਜਵਾਬ ਦਿੰਦਾ ਵੀ ਮੈਂ ਕਿਉਂ ਕੀ ਕਰਦਾ। ਸ਼ਿਕਾਇਤ
ਪਰਿਵਾਰ ਨੇ ਤੁਹਾਡੇ ਨਾਲ ਸਲਾਹ ਮਸ਼ਵਰਾ ਕੀਤਾ ਨਹੀਂ ਜੀ ਇਸ ਬਾਬਤ ਕੋਈ?
ਨਹੀਂ, ਮੈਂ ਤਾਂ ਰੋਕਿਆ ਸੀ ਵੀ ਨਾ ਜਾਓ।
ਅੱਛਾ ਜੀ।
ਹਾਂ, ਮੈਂ ਕਿਹਾ ਅਗਲੇ ਬੱਚੇ ਦੀ ਮਰਜ਼ੀ ਹੈ ਆਪਾਂ। ਮੈਂ ਤਾਂ ਅੱਜ ਵੀ ਕਹਿਣਾ ਵੀ ਮੈਂ ਤਾਂ ਅੱਜ ਵੀ ਕਹਿਣਾ।
ਜੇ ਟਿਕਟ- ਜੇ ਟਿਕਟ ਦਿੰਦੇ ਆ ਜੀ, ਫਿਰ ਪ੍ਰਚਾਰ ਕਿਹਨਾਂ?
ਟਿਕਟ ਦਾ ਤਾਂ ਚਲੋ ਵੇਖੀ ਜਾਊ, ਦੇਣਗੇ ਨਹੀਂ ਦੇਣਗੇ, ਕੀ ਕਰਨਗੇ ਪਤਾ ਨਹੀਂ।
ਨਹੀਂ, ਅਕਾਲੀ ਦਲ ਜਾਂ ਤੁਹਾਡਾ ਆਪਣਾ ਇੱਕ ਕੱਦ ਹੈ ਜੀ ਸਿਆਸਤ ਦੇ ਵਿੱਚ, ਫਿਰ ਕਿਹਦੇ ਕਨੀ ਤੁਸੀਂ?
ਜਦੋਂ ਇਹ ਹਾਲਾਤ ਹੋਣਗੇ ਉਹੋ ਜਿਹੇ ਵੇਖਾਂਗੇ। ਆਜੂਗਾ ਸਮਾਂ, ਉਦੋਂ ਜਵਾਬ ਦੇਵਾਂਗੇ ਤੁਹਾਨੂੰ ਸਾਰਾ।
ਮਲੂਕਾ ਸਾਹਿਬ, ਤੁਸੀਂ ਖੁਦ ਮੌੜ ਮੰਡੀ ਦੇ ਹਲਕਾ ਇੰਚਾਰਜ ਸੀਗੇ, ਰਾਤ ਜਿਹੜਾ ਤੁਹਾਨੂੰ ਵੀ ਚੇਂਜ ਕਰ ਦਿੱਤਾ ਉੱਥੇ ਸੇਖੋਂ ਸਾਹਿਬ ਨੂੰ।
ਨਹੀਂ, ਕੋਈ ਗੱਲ ਨਹੀਂ, ਫਿਰ ਕਿ ਪਾਰਟੀ ਹੈ, ਭਾਵੇਂ ਕਿਸੇ ਨੂੰ ਚੇਂਜ ਕਰ ਸਕਦੀ ਹੈ। ਸੁਖਬੀਰ ਜੀ ਪ੍ਰਧਾਨ ਹੈ ਪਾਰਟੀ ਦੇ, ਮਾਲਕ ਨੇ, ਕਿਸੇ ਨੂੰ ਵੀ ਲਾ ਸਕਦੇ ਆ, ਉਹਨਾਂ ਦਾ ਅਧਿਕਾਰ ਹੈ ਇਹ। ਉਹਦੇ ਤੇ ਸਾਡਾ ਕਿੰਤੂ ਪਰੰਤੂ ਥੋੜ੍ਹਾ ਕੋਈ।
ਕਿਤੇ ਨਾ ਕਿਤੇ ਇਹ ਨਹੀਂ ਗਾ ਜੀ ਤੁਹਾਡੇ ਤੁਹਾਡੇ ਲਈ ਇੱਕ ਪ੍ਰੋਬਲਮ ਖੜੀ ਹੋ ਗਈ ਕਿ ਪਰਿਵਾਰ ਦੇ ਨਾਲ ਜਾਂ ਪਾਰਟੀ ਨਾਲ?
ਨਹੀਂ, ਕੋਈ ਪ੍ਰੋਬਲਮ ਸੱਚੇ ਸੱਚੇ ਪਾਤਸ਼ਾਹ ਨਾ ਪ੍ਰੋਬਲਮ ਖੜੀ ਕਰੇ, ਕੋਈ ਪ੍ਰੋਬਲਮ ਖੜੀ ਨਹੀਂ ਹੋ ਸਕਦੀ। ਇੱਕ ਵਾਹਿਗੁਰੂ ਨਾਲ ਰਵੇ, ਬਾਕੀ ਸਭ ਠੀਕ ਹੈ।
ਤੁਹਾਡੇ ਤੇ ਵੀ ਕਿਹਾ ਜਾ ਰਿਹਾ ਵੀ ਬਹੁਤ ਜਲਦੀ ਮਲੂਕਾ ਸਾਹਿਬ ਵੀ ਸ਼ਾਇਦ ਅ,
ਚਲੋ ਜਦੋਂ ਤੁਸੀਂ ਮੈਨੂੰ ਇਹ ਸਵਾਲ ਉਦੋਂ ਕਰਿਓ।
ਹਾਂ, ਤੇ ਅ, ਨਹੀਂ, ਤੁਸੀਂ ਅਕਾਲੀ ਦਲ ਨਾਲ ਹੀ ਰਹੋਗੇ ਜਾਂ ਅ, ਆਉਣ
ਮੈਂ ਕਿਹਾ ਇਹ ਸਵਾਲ ਉਦੋਂ ਕਰਿਓ, ਮੈਂ ਅਕਾਲੀ ਦਲ ਚ ਹੈਗਾ ਤੇ ਬ- ਜਦੋਂ ਮੈਂ ਗਿਆ ਉਦੋਂ ਸਵਾਲ ਕਰਿਓ ਨਾ, ਐਵੇਂ ਮੈਨੂੰ ਭੇਜੀ ਜਾਂਦੇ ਆ ਮੱਲੋ ਮੱਲੀ ਤੁਸੀਂ।
ਅੱਛਾ ਜੀ।
ਨਹੀਂ, ਕਿਹਾ ਜਾ ਰਿਹਾ
ਪਾਰਟੀ ਪ੍ਰਧਾਨ
ਨਹੀਂ ਚੱਲ ਬਸ, ਨੋ ਕਮੈਂਟ, thank you.